ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਮਨਦੀਪ ਰਿੰਪੀ ਜੀ, ਠੀਕ ਹੋ?
ਹਾਂਜੀ, ਵਧੀਆ, ਤੁਸੀਂ ਸੁਣਾਓ?
ਵਧੀਆ ਜੀ, ਵਧੀਆ। ਮਨਦੀਪ ਰਿੰਪੀ ਜੀ, ਛੁੱਟੀਆਂ 'ਚ ਨਾ ਮੈਂ ਵੀ ਕੁਝ ਪੜ੍ਹ ਰਹੀ ਸੀਗੀ ਤੇ ਮੈਨੂੰ ਲੱਗਦਾ ਤੁਸੀਂ ਵੀ ਜ਼ਰੂਰ ਕੁਝ ਪੜ੍ਹਿਆ ਹੋਣਾ।
ਜੀ, ਮੈਂ ਤਾਂ ਨਾ ਪੜ੍ਹਾਂ ਤਾਂ ਰੋਟੀ ਹਜ਼ਮ ਨਹੀਂ ਹੁੰਦੀ ਕਹਿੰਦੇ।
ਬਿਲਕੁਲ ਬਿਲਕੁਲ। ਤੇ ਮੈਂ ਆਪਣੇ ਬਾਰੇ ਵਿਊਜ਼ ਤਾਂ ਤੁਹਾਨੂੰ ਦਵਾਂਗੀ, ਬਟ ਤੁਸੀਂ ਪਹਿਲਾਂ ਅੱਜ ਆਪਣੇ ਦੱਸੋ, ਤੁਸੀਂ ਕੀ ਰੀਡ ਕੀਤਾ?
ਮੈਂ ਅੱਜ ਹੀ ਪ੍ਰੋਫੈਸਰ ਸਾਹਿਬ ਸਿੰਘ ਜੀ ਦੀ ਜੀਵਨੀ ਪੜ੍ਹ ਰਹੀ ਸੀ। ਪ੍ਰੀਤਮ ਸਿੰਘ ਜੀ ਦੁਆਰਾ ਉਹਨਾਂ ਦੀ ਸੰਪਾਦਿਤ ਕੀਤੀ ਜੀਵਨੀ ਹੈ ਉਹ। ਤੇ ਜਦੋਂ ਮੈਂ ਜੀਵਨੀ ਪੜ੍ਹ ਰਹੀ ਸੀ, ਮੈਨੂੰ ਇੱਕ ਗੱਲ ਨੇ ਬੜਾ ਉਹਨਾਂ ਦੀ ਪ੍ਰਭਾਵਿਤ ਕੀਤਾ।
ਅੱਛਾ ਜੀ।
ਕਿਉਂਕਿ ਜਿਹੜੇ ਪ੍ਰੋਫੈਸਰ ਸਾਹਿਬ ਸਿੰਘ ਆ, ਉਹਨਾਂ ਦੇ ਜਿਹੜਾ ਬਚਪਨ ਸੀਗਾ, ਉਹ ਕਾਫੀ ਘਾਲਣਾ ਦੇ ਵਿੱਚ, ਗਰੀਬੀ ਦੇ ਵਿੱਚ ਬਤੀਤ ਹੋਇਆ।
ਬਿਲਕੁਲ ਬਿਲਕੁਲ
ਕਾਫੀ ਕਰਜ਼ੇ ਚੜ੍ਹੇ ਹੋਏ ਸੀ ਉਹਨਾਂ ਦੇ ਸਿਰ ਤੇ। ਪਿਤਾ ਜੀ ਦੀ ਤਾਂ ਮਤਲਬ ਡੈਥ ਹੋ ਗਈ ਸੀ ਛੇਤੀ ਤੇ ਉਹਨਾਂ ਦੇ ਛੋਟੇ ਭਰਾਵਾਂ ਨੇ ਉਹਨਾਂ ਦੀ ਪੜ੍ਹਾਈ ਦੇ ਵਿੱਚ ਬਹੁਤ ਸਹਿਯੋਗ ਕੀਤਾ। ਇੱਕ ਥਾਂ ਉਹ ਲਿਖਦੇ ਆ ਕਿ ਜਦੋਂ ਮੈਂ ਆਪਣਾ ਗੌਰਮੈਂਟ ਕਾਲਜ ਲਾਹੌਰ ਦੇ ਵਿੱਚ ਦਾਖਲ ਹੋਣ ਜਾ ਰਿਹਾ ਸਾਂ ਥੋੜ੍ਹੇ ਦਿਨ ਪਹਿਲਾਂ, ਮੈਨੂੰ ਚਾਅ ਸੀਗਾ ਉੱਥੇ ਵੀ ਮੈਂ ਦਾਖਲਾ ਲੈਣਾ, ਮੈਂ ਪੜ੍ਹਨਾ ਅੱਗੇ।
ਜੀ ਜੀ
ਤੇ ਉਹ ਆਪਣੇ ਇੱਕ ਉਹਨਾਂ ਦਾ ਸਹਿਪਾਠੀ ਮਿਲ ਗਿਆ, ਜਿਹੜਾ ਕਦੀ ਉਹਨਾਂ ਦੇ ਨਾਲ ਪੜ੍ਹਿਆ ਸੀਗਾ। ਹਜ਼ਾਰਾ ਸਿੰਘ ਨਾਮ ਸੀ ਉਸ ਬੰਦੇ ਦਾ। ਤੇ ਉਹਨੂੰ ਆਪਣੀ ਖੁਸ਼ੀ ਸਾਂਝੀ ਕੀਤੀ ਉਹਨਾਂ ਨੇ, ਬੜੇ ਚਾਈਂ ਚਾਈਂ ਉਹਨੂੰ ਦੱਸਿਆ ਕਿ ਮੈਂ ਵੀ
ਵੀ ਉਹ ਵੀ ਸ਼ਾਇਦ ਮੇਰੀ ਖੁਸ਼ੀ 'ਚ ਖੁਸ਼ ਹੋਵੇ, ਨਾ?
ਉਹਨਾਂ ਨੇ ਬੜੇ ਚਾਅ ਨਾਲ ਦੱਸਿਆ ਕਿ ਮੈਂ ਗੌਰਮੈਂਟ ਕਾਲਜ ਲਾਹੌਰ ਦੇ ਵਿੱਚ ਦਾਖਲ ਹੋਣ ਜਾ ਰਿਹਾ। ਤੇ ਉਹ ਸੀਗਾ ਰੱਜੇ ਪੁੱਜੇ ਘਰ ਦਾ, ਚੰਗਾ ਉਹਨਾਂ ਦੇ ਮਤਲਬ ਅਮੀਰ ਪਰਿਵਾਰ ਤੋਂ ਸੰਬੰਧ ਰੱਖਦਾ ਸੀ ਉਹ। ਤੇ ਉਹ ਹੱਸਦਾ ਹੋਇਆ ਕਹਿਣ ਲੱਗਿਆ, ਮਜ਼ਾਕ ਉਡਾਇਆ ਉਹਨਾਂ ਨੇ, ਉਸ ਬੰਦੇ ਨੇ, ਪ੍ਰੋਫੈਸਰ ਸਾਹਿਬ ਸਿੰਘ ਜੀ ਦਾ।
ਅੱਛਾ ਜੀ।
ਉਹ ਕਹਿੰਦਾ ਵੀ ਤੂੰ ਉੱਥੇ ਦਾਖਲਾ ਲੈਣ ਲੱਗਿਆ ਜਿੱਥੇ ਦਿਨ 'ਚ 10-10 ਸੂਟ ਬਦਲਦੇ ਆ, 10-10 ਕੋਟ ਬਦਲਦੇ ਆ ਮੁੰਡੇ, ਤੂੰ 10 ਸਾਲਾਂ 'ਚ ਇੱਕ ਕੋਟ ਪਾਉਣ ਵਾਲਾ ਬੰਦਾ। ਜਾਤ ਦੀ ਕੋੜ੍ਹ ਕਿੱਲੀ ਸ਼ਤੀਰੀਆਂ ਨੂੰ ਜੱਫੀ। ਆਹ ਗੱਲ ਆਹ ਗੱਲ ਉਹਨਾਂ ਨੇ ਸਾਹਿਬ ਸਿੰਘ ਨੂੰ ਕਹੀ, ਪ੍ਰੋਫੈਸਰ ਸਾਹਿਬ ਸਿੰਘ ਨੂੰ।
ਉਹਨੂੰ ਦਿਲ ਤੇ ਚੁੱਭ ਗਈ ਹੋਏਗੀ।
ਉਹਨਾਂ ਦੇ ਬੜੇ ਦਿਲ ਦੇ ਉੱਤੇ ਆਹ ਗੱਲ ਬੈਠ ਗਈ, ਡੂੰਘੀ ਉਤਰ ਗਈ। ਤੇ ਉਹਨਾਂ ਨੇ ਫਿਰ ਜਵਾਬ ਦਿੱਤਾ ਇਸ ਗੱਲ ਦਾ। ਉਹ ਕਹਿੰਦੇ ਵੀ ਮੈਂ ਉੱਥੇ ਪੜ੍ਹਨ ਜਾਣਾ, ਮੈਂ ਕੋਟ ਪਾਉਣ ਦੀ ਜਾਂਚ ਸਿੱਖਣ ਨਹੀਂ ਜਾਣਾ।
ਬਿਲਕੁਲ।
ਮੈਂ ਕਿੰਨੀ ਵੱਡੀ ਗੱਲ ਕਹੀ। ਤੇ ਚਲੋ, ਜਦੋਂ ਉਹ ਚਲੇ ਗਏ ਉੱਥੇ, ਤੇ ਉਹ ਜਿਹੜੇ ਮਨ ਦੇ ਵਿੱਚ ਸੀਗੀ, ਪਰ ਉਹ ਚੀਜ਼ ਉਹਨਾਂ ਦੇ ਮਨ ਚੋਂ ਨਹੀਂ ਗਈ ਕਿ ਹਾਂਜੀ, ਜਦੋਂ ਕਿ ਉਹ ਹਜ਼ਾਰਾ ਸਿੰਘ ਨੇ ਵੀ ਉੱਥੇ ਹੀ ਦਾਖਲਾ ਲਿਆ ਸੀਗਾ ਗੌਰਮੈਂਟ ਕਾਲਜ ਲਾਹੌਰ ਦੇ ਵਿੱਚ, ਤੇ ਪ੍ਰੋਫੈਸਰ ਸਾਹਿਬ ਸਿੰਘ ਵੀ ਉੱਥੇ ਹੀ ਪੜ੍ਹੇ ਆ।
ਜਿਹੜੀ ਇੱਕ ਵਾਰੀ ਖੁੱਭ ਗਈ ਨਾ ਉਹ ਫਿਰ।
ਤੇ ਉਹ ਕਿੰਨੀ ਸੋਹਣੀ ਗੱਲ ਕਹੀ ਉਹਨਾਂ ਨੇ, ਮਤਲਬ ਇੰਨੀ ਗਰੀਬੀ ਦੇ ਵਿੱਚੋਂ ਲੰਘ ਕੇ ਵੀ ਉਹਨਾਂ ਨੇ ਕਿੰਨੇ ਵਿਦਵਾਨ, ਕਿੰਨਾ ਨਾਮ ਹੈ।
ਆਪਣਾ ਹੌਸਲਾ ਅਟੁੱਟ ਰੱਖ ਕੇ ਉੱਥੇ ਤੱਕ ਪਹੁੰਚੇ ਸੀਗੇ।
ਤੇ ਦੇਖ ਲਓ, ਸਹਿਪਾਠੀ ਨੇ ਉਹਨਾਂ ਦਾ ਹੌਸਲਾ ਤੋੜਨ ਦੀ ਕੋਸ਼ਿਸ਼ ਕੀਤੀ।
ਨਹੀਂ, ਗੱਲ ਉਹ ਮੈਂ ਇਹੋ ਸੋਚ ਰਹੀ ਸੀ ਵੀ ਨਹੀਂ, ਆਪਾਂ ਵਰਗੇ ਕੀ ਕਰਦੇ, ਆਪਾਂ ਵੀ ਦੇਖਿਆ ਵੀ ਕੱਪੜਿਆਂ ਨੂੰ ਲੈ ਕੇ ਆਪਾਂ ਬੜੇ ਆਪਣੇ ਬੱਚੇ ਦੇਖ ਲਓ ਜਾਂ ਆਪਣਾ ਦਾਇਰਾ ਦੇਖ ਲਓ, ਅਸੀਂ ਕਹੂੰਗੇ ਵੀ ਅਸੀਂ ਜੇ ਕਾਲਜ ਜਾਣਾ ਜਾਂ ਕਿਤੇ ਘੁੰਮਣ ਵੀ ਜਾਣਾ, ਪਹਿਲਾਂ ਕੱਪੜੇ ਖਰੀਦੋ।
ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ।
ਹਨਾ, ਵੀ ਸਾਡੇ ਕੱਪੜੇ ਤਾਂ ਪੁਰਾਣੇ ਹੋ ਗਏ, ਕੋਈ ਵਿਆਹ ਸ਼ਾਦੀ ਤੇ ਜਾਣਾ, ਕੱਪੜੇ ਖਰੀਦੋ ਤੇ ਉਹ।
ਅੱਛਾ, ਇੱਕ ਚੀਜ਼ ਹੋਰ ਹੈ, ਦੇਖੋ ਮਨਦੀਪ ਰਿੰਪੀ ਜੀ, ਆਪਾਂ ਨਾ ਅਗਲੇ ਨੂੰ ਜੱਜ ਕਰਨ ਦੀ ਕੋਸ਼ਿਸ਼ ਕਰਦੇ ਉਹਦੇ ਕੱਪੜੇ ਤੋਂ। ਅੱਜ ਕੱਲ੍ਹ ਦਾ ਜਿਹੜਾ ਯੁੱਗ ਹੈ ਨਾ, ਆਪਾਂ ਜੱਜ ਉਹਦੀ ਜਿਹੜੀ ਪਰਸਨੈਲਿਟੀ ਉਹਨੂੰ ਦੇਖ ਕੇ ਕਰਦੇ ਹਾਂ। ਆਪਾਂ ਇਹ ਨਹੀਂ ਦੇਖਦੇ ਕਿ ਉਹਦੀ ਮਾਈਂਡ ਐਬਿਲਿਟੀ ਕਿੱਦਾਂ ਦੀ ਹੈ, ਉਹਦੇ 'ਚ ਹੁਨਰ ਕੀ ਹੈ।
ਹਾਂਜੀ, ਇਹ ਸਾਡੀ ਕਮਜ਼ੋਰੀ ਹੈ।
ਬਿਲਕੁਲ ਬਿਲਕੁਲ।
ਇਹ ਕਮਜ਼ੋਰੀ ਹੈ।
ਤੇ ਇੱਕ ਨਾ ਮੈਂ ਇੱਕ ਦਿਨ ਇੰਟਰਵਿਊ ਸੁਣਦੀ ਸੀਗੀ ਕੰਵਰ ਇਕਬਾਲ ਦਾ, ਕੰਵਰ ਗਰੇਵਾਲ ਦਾ ਵੀ, ਸੌਰੀ।
ਜੀ।
ਤੇ ਉਹਦੇ ਵਿੱਚ ਉਹ ਕਹਿ ਰਹੇ ਸੀਗੇ ਕਿ ਮੈਂ ਮਤਲਬ ਕਿ ਬਹੁਤ ਸਮੇਂ ਤੱਕ ਇੱਕ ਕੋਟ ਨਾਲ, ਮਤਲਬ ਜਿਹੜੀ ਉਹਦੀ ਸਿੰਗਿੰਗ ਲਾਈਨ ਦੇ ਵਿੱਚ ਉਹਨਾਂ ਦਾ ਸਟਰਗਲ ਸੀਗਾ, ਮੈਂ ਮਤਲਬ ਇੱਕ ਕੋਟ ਨਾਲ ਹੀ ਉਹ ਟਾਈਮ ਕੱਟਿਆ। ਈਵਨ ਕਿ ਅੱਜ ਵੀ ਉਹਨਾਂ ਦੇ ਜਿਹੜੇ ਕੁਲੀਗਸ ਨੇ, ਉਹਨਾਂ ਦੇ ਵਿੱਚ ਇੱਕ ਬੰਦੇ ਨੂੰ ਉਹਨਾਂ ਨੇ ਉਹ ਦਿੱਤਾ ਸੀ ਕੋਟ, ਤੇ ਉਹਨੇ ਅੱਜ ਵੀ ਬੰਦੇ ਨੇ ਸਾਂਭ ਕੇ ਰੱਖਿਆ ਹੋਇਆ।
ਦੇਖੋ, ਜਿਹੜੇ ਬੰਦੇ ਨੇ ਕੁਝ ਕਰ ਗੁਜ਼ਰਨ ਦੀ ਚਾਹਤ ਹੋਵੇ, ਕੋਈ ਜਿਹਦਾ ਲਕਸ਼ ਨਿਰਧਾਰਿਤ ਹੋਵੇ, ਜਿਹਦਾ ਕੋਈ ਕੁਝ ਕਰਨਾ ਜ਼ਿੰਦਗੀ ਦੇ ਵਿੱਚ, ਜਿਹਨੇ ਮਿੱਥ ਲਿਆ, ਫਿਰ ਉਹ ਕੱਪੜੇ ਨਹੀਂ ਦੇਖਦਾ।
ਬਿਲਕੁਲ। ਬਿਲਕੁਲ। ਉਹ ਇੱਕ ਨਾ ਇੱਕ ਨਾਲੇ ਇੱਕ ਨਾ ਇੱਕ ਸਮੇਂ ਤਾਂ ਉਹ ਆਪਣੇ ਮੁਕਾਮ ਤੇ ਪਹੁੰਚਦਾ ਜ਼ਰੂਰ ਹੈ।
ਹਾਂ, ਉਹ ਮਿਹਨਤ ਹੁੰਦੀ ਹੈ, ਉਹਦੀ ਸਿਰੜ ਹੁੰਦੀ ਹੈ, ਇੱਕ ਉਹਦੇ ਮਨ ਦੇ ਵਿੱਚ ਜਜ਼ਬਾ ਹੁੰਦਾ ਹੈ ਕੁਝ ਪ੍ਰਾਪਤ ਕਰਨ ਦਾ।
ਬਿਲਕੁਲ। ਜੀ ਜੀ। ਅੱਛਾ, ਇੱਕ ਚੀਜ਼ ਤੁਸੀਂ ਇਹ ਵੀ ਦੇਖੋ ਹੋਰ ਹੈ ਨਾ, ਕਿ ਆਪਣੇ ਖੁਦ ਦੇ ਆਪਣੇ ਕੋਈ ਬਹੁਤ ਕਲੋਜ਼ ਫਰੈਂਡ, ਜਿੱਦਾਂ ਤੁਸੀਂ ਕਹਿ ਰਹੇ ਹੋ ਨਾ, ਭਾਈ ਸਾਹਿਬ ਸਿੰਘ ਜੀ ਦੇ ਹੋ ਗਏ ਹੈ ਨਾ, ਤਾਂ ਕਈ ਕਲੋਜ਼ ਫਰੈਂਡਸ ਹੋ ਗਏ, ਕਲੋਜ਼ ਰਿਲੇਟਿਵਸ ਕੁਛ ਵੀ ਹੋ ਗਏ ਹੈ ਨਾ, ਉਹ ਆਪਾਂ ਨੂੰ ਤੋੜਨ ਦੀ ਕੋਸ਼ਿਸ਼ ਕਰਦੇ ਆ, ਪਰ ਦੇਖ ਲਓ ਪਰਮਾਤਮਾ ਦੀ ਦਇਆ ਨਾਲ ਸਾਡਾ ਜਜ਼ਬਾ ਹੋਰ ਇਨਕਰੀਜ਼ ਹੋ ਜਾਂਦਾ ਉਹ ਚੀਜ਼ਾਂ ਨੂੰ ਦੇਖ ਕੇ।
ਜੀ। ਜੀ, ਮੈਂ ਆਪਣੀ ਜ਼ਿੰਦਗੀ ਦੀ ਘਟਨਾ ਤੁਹਾਡੇ ਨਾਲ ਸਾਂਝੀ ਕਰ ਰਹੀ ਹਾਂ, ਕਿਉਂਕਿ ਜਦੋਂ ਮੈਂ ਪੜ੍ਹਦੀ ਸੀ, ਮੈਂ diploma in electronics and communication ਕੀਤਾ।
ਜ਼ਰੂਰ।
ਉਸ ਤੋਂ ਬਾਅਦ ETT, BEd, MA ਜੋ ਵੀ ਹੈ, ਉਹ ਬਾਅਦ ਦੇ ਵਿੱਚ।
ਜੀ। ਹੂੰ।
ਜਦੋਂ ਮੈਂ 10th ਤੋਂ ਬਾਅਦ, 10ਵੀਂ ਤੋਂ ਬਾਅਦ ਸਿੱਧਾ ਮੈਂ ਡਿਪਲੋਮੇ ਦੇ ਵਿੱਚ ਐਡਮਿਸ਼ਨ ਲਈ। ਸਾਡੇ ਘਰ ਦੇ ਹਾਲਾਤ ਠੀਕ ਸੀ ਆਰਥਿਕ ਪੱਖੋਂ, ਜ਼ਿਆਦਾ ਜੇ ਜ਼ਿਆਦਾ ਚੰਗੇ ਨਹੀਂ ਸੀ ਤਾਂ ਜ਼ਿਆਦਾ ਮਾੜੇ ਵੀ ਨਹੀਂ ਸੀ, ਹੈ ਨਾ।
ਜੀ ਜੀ ਜੀ।
ਇਸ middle class ਫੈਮਿਲੀ ਦੇ ਵਿੱਚ ਤੁਹਾਨੂੰ ਪਤਾ ਹੀ ਹੈ, ਮੇਰੇ ਭੈਣ ਭਰਾ ਵੀ ਪੜ੍ਹਦੇ ਸੀ, ਮੇਰੇ ਡੈਡੀ, ਸਾਡੀ ਛੋਟੀ ਜਿਹੀ ਦੁਕਾਨ ਹੈ, ਉਹ ਤੋਂ ਦੋ ਪਰਿਵਾਰਾਂ ਦਾ ਸਾਡਾ ਗੁਜ਼ਾਰਾ ਚੱਲਦਾ ਦੁਕਾਨ ਦਾ।
ਇੱਕ middle class family ਵਧੀਆ ਸੀ। ਬਿਲਕੁਲ।
ਅਤੇ ਮੈਨੂੰ ਇੰਨੀ ਕੁ ਖੁਸ਼ੀ ਬਹੁਤ ਸੀ ਕਿ ਚਲੋ ਮੇਰੀਆਂ ਫੀਸਾਂ ਦਾ ਜੋ ਵੀ ਹੈਗੇ ਆ, ਉਹ ਸਾਰਾ ਖਰਚਾ ਨਿਕਲੀ ਜਾ ਰਿਹਾ। ਅਤੇ ਮੈਂ ਕਦੀ ਕੱਪੜੇ ਨੂੰ ਨਹੀਂ ਸੀ ਕਹਿੰਦੀ ਹੁੰਦੀ ਛੇਤੀ ਛੇਤੀ, ਜੋ ਜਿੱਦਾਂ ਦੇ ਸੂਟ ਹੋਣੇ ਮੈਂ ਉੱਦਾਂ ਹੀ ਪਾ ਕੇ ਆਪਣੇ ਚਲੇ ਜਾਣਾ। ਮੈਂ ਕਦੀ ਕਹਿਣਾ ਨਹੀਂ ਕਿ ਮੈਂ ਆਹ ਕੱਪੜੇ ਸਵਾਉਣੇ, ਕੋਈ ਵਿਆਹ ਸ਼ਾਦੀ ਆ ਗਿਆ, ਕੋਈ ਤਿੱਥ ਤਿਉਹਾਰ ਆ ਗਿਆ, ਉਹਦੇ 'ਚ ਜਿਹੜੇ ਕੱਪੜੇ ਮਿਲ ਗਏ ਠੀਕ ਹੈ।
ਜੀ।
ਅਤੇ ਮੇਰੇ ਕੋਲ ਉਹੀ ਪੰਜ ਚਾਰ ਕੁ ਸੂਟ ਹੁੰਦੇ ਸੀਗੇ, ਉਹੀ ਆਪਾਂ ਰਿਪੀਟ ਕਰਕੇ ਉਹ ਪਾਉਣੇ।
ਬਿਲਕੁਲ।
ਅਤੇ ਮੇਰੇ ਨਾਲ ਦੀਆਂ ਮੇਰੀਆਂ ਸਹੇਲੀਆਂ ਸੀਗੀਆਂ ਇੱਕ ਦੋ, ਅਤੇ ਉਹਨਾਂ ਨੇ ਬੜਾ ਕਈ ਵਾਰ ਮੈਨੂੰ ਨਾ ਹਾਸੇ ਦੇ ਵਿੱਚ ਕਹਿ ਦੇਣਾ ਜਾਂ ਕਈ ਵਾਰ ਸੀਰੀਅਸ ਵੀ ਕਹਿ ਦੇਣਾ, ਮਨਦੀਪ ਤੂੰ ਕੱਪੜੇ ਤਾਂ ਸਵਾ ਲਿਆ ਕਰ ਹੋਰ।
ਤੂੰ ਉਹੀ ਸੂਟ ਪਾਈ ਜਾਂਦੀ ਦੋ ਚਾਰ। ਤੇ ਮੈਂ ਉਹਨਾਂ ਨੂੰ ਇਹ ਨਹੀਂ ਕਹਿਣਾ ਕਿ ਸਾਡੇ 'ਚ ਗੁੰਜਾਇਸ਼ ਨਹੀਂ ਹੈਗੀ ਜਾਂ ਮੈਂ ਆਪਣੇ ਪਰਿਵਾਰ ਨੂੰ ਤੰਗ ਨਹੀਂ ਕਰਨਾ ਚਾਹੁੰਦੀ, ਕਿਉਂਕਿ ਮੈਨੂੰ ਪਤਾ ਸੀਗਾ ਕਿ ਫੀਸਾਂ ਹੀ ਬੜੀ ਮੁਸ਼ਕਿਲ ਨਾਲ ਲਾਹ ਹੁੰਦੀਆਂ ਸੀ, ਹੈ ਨਾ। ਤੇ ਮੈਂ ਉਹਨਾਂ ਨੂੰ ਇਹ ਕਹਿ ਦੇਣਾ, ਦੇਖੀ ਟਾਈਮ ਹੀ ਨਹੀਂ ਮਿਲਦਾ ਜਾਣ ਦਾ ਬਾਜ਼ਾਰ, ਨਾਲੇ ਮੈਨੂੰ ਸ਼ੌਂਕ ਨਹੀਂ ਬਹੁਤਾ ਕੱਪੜਿਆਂ ਦਾ। ਮੈਂ ਇਹੀ ਗੱਲ ਕਹਿਣੀ, ਯਾਰ ਸਮਾਂ ਹੀ ਨਹੀਂ ਹੁੰਦਾ ਜਾਣ ਦਾ, ਕਦ ਜਾਵੇ ਬੰਦਾ, ਹੈ ਨਾ। ਸਵੇਰੇ ਤਾਂ ਮੈਂ ਇੱਥੇ ਆ ਜਾਂਦੀ ਹਾਂ 9 ਵਜੇ, 4 ਵਜੇ ਘਰ ਪਹੁੰਚੀਦਾ ਹੈ, 4 ਵਜੇ ਛੁੱਟੀ ਹੁੰਦੀ ਸੀ ਉਦੋਂ। ਤੇ ਉਸ ਤੋਂ ਬਾਅਦ ਹੋਰ ਕੰਮ ਵੀ ਹੁੰਦੇ ਆ, ਮੈਨੂੰ ਬਾਜ਼ਾਰ ਜਾਣਾ ਚੰਗਾ ਨਹੀਂ ਲੱਗਦਾ। ਜਦ ਕਿ ਮੇਰੇ ਦਿਲ 'ਚ ਚੀਸ ਜਿਹੀ ਤਾਂ ਉੱਠਦੀ ਸੀਗੀ, ਮੈਨੂੰ ਬੁਰਾ ਲੱਗਦਾ ਸੀ ਜਦੋਂ ਉਹ ਕਹਿੰਦੀਆਂ ਸੀ,
ਕਈ ਵਾਰੀ ਦਿਲ ਨੂੰ ਨਾ ਖੁੰਭ ਜਿਹੀ ਜਾਂਦੀ ਹੈ ਗੱਲ।
ਹਾਂ, ਪਰ ਹੁਣ ਦੇਖੋ, ਉਦੋਂ ਦੀ ਮੈਂ ਮਿਹਨਤ ਕੀਤੀ ਹੋਈ, ਹਾਂ, ਉਦੋਂ ਮੇਰੇ ਮਾਪਿਆਂ ਨੇ ਮੈਨੂੰ ਪੜ੍ਹਾਇਆ ਲਿਖਾਇਆ।
ਅੱਜ ਰਾਸ ਆ ਰਹੀ।
ਸੋ ਅੱਜ ਮੈਂ ਜਿੰਨੇ ਮਰਜ਼ੀ ਕੱਪੜੇ ਸਵਾ ਲਾਂ, ਮੇਰਾ ਮਤਲਬ ਮੈਂ ਲੈ ਸਕਦੀ ਹਾਂ ਕੱਪੜੇ, ਜਿੰਨੇ ਮਰਜ਼ੀ ਲੈ ਸਕਦੀ, ਮਹਿੰਗੇ ਲੈ ਸਕਦੀ ਹਾਂ, ਪਰ ਮੈਂ ਉਹ ਦਿਨਾਂ ਨੂੰ ਨਹੀਂ ਭੁੱਲੀ।
ਬਿਲਕੁਲ।
ਹੈ ਨਾ?
ਅੱਛਾ, ਇੱਕ ਚੀਜ਼ ਹੋਰ ਹੈ ਮਨਦੀਪ ਰਿੰਪੀ ਜੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਤੇ ਜੇ ਆਪਾਂ ਗਰੀਬੀ ਕੱਟ ਕੇ ਨਾ, ਮਤਲਬ ਅਸੀਂ ਵੀ ਚਲੋ ਇੱਕ ਨਾਰਮਲ ਫੈਮਿਲੀ ਚੋਂ ਬਿਲੋਂਗ ਕਰਦੇ ਸੀਗੇ, ਬੇਸ਼ੱਕ ਅੱਜ ਪਰਮਾਤਮਾ ਦੀ ਦੇਣ ਨਾਲ ਸਭ ਕੁਝ ਠੀਕ ਹੈ। ਜੇ ਆਪਾਂ ਗਰੀਬੀ ਕੱਟੀ ਹੋਈ ਹੋਵੇ ਨਾ, ਤਾਂ ਸਾਨੂੰ ਆਉਣ ਵਾਲਾ ਸੁੱਖ ਵੀ ਹੈ ਨਾ ਜਿਹੜਾ, ਉਹਦੇ ਵਿੱਚ ਵੀ ਇਹ ਚੀਜ਼ਾਂ ਯਾਦ ਰਹਿੰਦੀਆਂ ਕਿ ਅਸੀਂ ਆਪਣੀ ਚਾਦਰ ਦੇਖ ਕੇ ਹੀ ਪੈਰ ਪਸਾਰਨਾ।
ਜੀ।
ਜੇ ਅਸੀਂ ਜ਼ਿਆਦਾ ਓਵਰ ਚੱਲਾਂਗੇ ਤਾਂ ਸਾਡੇ ਲਈ ਵੀ ਨੁਕਸਾਨਦਾਇਕ ਹੈ।
ਦੇਖੋ, ਜੇ ਉਦੋਂ ਸਾਡੇ, ਮਤਲਬ ਮੈਂ ਗਰੀਬੀ ਦੇਖੀ, ਜਾਂ ਜੋ ਵੀ ਹੈ, ਤੰਗੀ ਥੋੜ੍ਹੀ ਦੇਖੀ ਹੈ, ਪਰ ਮੈਨੂੰ ਉਸ ਚੀਜ਼ ਦੀ ਅਹਿਮੀਅਤ ਵੀ ਹੈਗੀ ਹੈ।
ਬਿਲਕੁਲ, ਬਿਲਕੁਲ, ਉਹੀ ਕਹਿ ਰਹੀ ਨਾ, ਗਰੀਬੀ ਕੱਟੇ ਹੋਏ ਇਨਸਾਨ ਨੂੰ ਹਰ ਇੱਕ ਚੀਜ਼ ਦੀ ਜਾਣਕਾਰੀ ਹੋ ਜਾਂਦੀ ਹੈ ਕਿ ਉਹਨੇ ਕਿਸ ਮਾਹੌਲ 'ਚ ਰਹਿਣਾ, ਕਿੱਦਾਂ ਆਪਣੇ ਆਪ ਨੂੰ ਅੱਗੇ ਢਾਲਣਾ ਕਿਸੇ ਚੀਜ਼ ਲਈ।
ਉਦੋਂ ਮੇਰੇ ਮਨ ਦੇ ਵਿੱਚ ਇਹ ਹੁੰਦਾ ਸੀ ਕਿ ਮੈਂ ਆਪਣੇ ਪੈਰਾਂ 'ਤੇ ਖੜ੍ਹੀ ਹੋਣਾ, ਮੈਂ ਪੜ੍ਹਨਾ ਹੈ, ਮੈਨੂੰ ਕਿਸੇ ਦੇ ਹੱਥਾਂ ਵੱਲ ਨਾ ਵੇਖਣਾ ਪਵੇ, ਹੈ ਨਾ? ਮੇਰੇ ਮਨ ਦੇ ਵਿੱਚ ਇੱਕ ਹੀ ਗੱਲ ਆ ਗਈ ਸੀ ਵੀ ਮੈਨੂੰ ਕਿਸੇ ਵੱਲ ਇਹ ਨਾ ਦੇਖਣਾ ਪਵੇ ਵੀ ਹਾਂ, ਮੈਨੂੰ ਪੈਸਿਆਂ ਦੇ ਲਈ ਹੱਥ ਨਾ ਅੱਡਣਾ ਪਵੇ।
ਜੀ, ਜੀ।
ਸੋ ਮੈਂ ਮਿਹਨਤ ਕੀਤੀ ਆਪਣੀ, ਸੋ ਅੱਜ ਜ਼ਿੰਦਗੀ ਦੇ ਵਿੱਚ ਸਫਲ ਹਾਂ। ਮੈਂ ਕਹਿ ਸਕਦੀ ਵੀ ਹਾਂ, ਮੈਂ ਸਫਲ ਹਾਂ। ਘੱਟੋ ਘੱਟ ਇੰਨਾ ਕੁ ਤਾਂ ਹੈ, ਮੈਂ ਆਪਣੇ ਪੈਰਾਂ 'ਤੇ ਖੜ੍ਹੀ ਹਾਂ।
ਬਿਲਕੁਲ।
ਜੋ ਵੀ ਹੈ। ਜੀ। ਸੋ ਮੈਂ ਮਾਪਿਆਂ ਦਾ ਆਪਣਿਆਂ ਦਾ ਬੜਾ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਮੈਨੂੰ ਮੌਕਾ ਦਿੱਤਾ।
ਸਹੀ ਗੱਲ ਹੈ, ਆਪਾਂ ਬਹੁਤ ਸ਼ੁਕਰਗੁਜ਼ਾਰ ਹਾਂ, ਕਿਉਂਕਿ ਦੇਖੋ, ਆਪਾਂ ਇੰਨੀ ਉਹਨਾਂ ਨੇ ਤੰਗੀ ਕੱਟ ਕੇ ਫਿਰ ਵੀ ਸਾਡੇ ਸੁਪਨਿਆਂ ਨੂੰ ਉਹਨਾਂ ਨੇ ਸਾਕਾਰ ਕਰਵਾਇਆ, ਹੈ ਨਾ?
ਖੰਭ ਲਾਏ ਸੁਪਨਿਆਂ।
ਠੀਕ ਹੈ ਨਾ, ਖੰਭ ਲਾਏ। ਤੇ ਕਈ ਤਾਂ ਨਹੀਂ, ਤੁਸੀਂ ਇਹ ਦੇਖ ਲਓ ਵੀ ਸਭ ਕੁਝ ਹੋਣ ਦੇ ਬਾਵਜੂਦ ਵੀ ਆਪਣੇ ਬੱਚਿਆਂ ਨੂੰ ਉਸ ਮੁਕਾਮ ਤੇ ਪਹੁੰਚਾ ਨਹੀਂ ਸਕਦੇ।
ਨਹੀਂ, ਕਈ ਵਾਰ ਇੱਦਾਂ ਹੁੰਦਾ ਨਾ ਵੀ ਜਦ ਵਾਧੂ ਖਰਚਾ ਵੀ ਮਿਲਣਾ ਸ਼ੁਰੂ ਹੋ ਜਾਂਦਾ ਹੈ, ਜਦ ਹਰ ਚੀਜ਼ ਬੱਚੇ ਦੀ ਪੂਰੀ ਹੋਣੀ ਸ਼ੁਰੂ ਹੋ ਜਾਂਦੀ ਹੈ ਨਾ, ਤਾਂ ਫਿਰ ਉਹ ਆਪਣੀ ਜਿਹੜੀ ਉਹਦਾ ਮੇਨ ਮਕਸਦ ਹੈ ਜ਼ਿੰਦਗੀ ਦਾ, ਉਹ ਤੋਂ ਟੁੱਟ ਜਾਂਦਾ।
ਟੁੱਟ ਜਾਂਦਾ, ਨਾਲੇ ਰਾਹ ਹੀ ਅਲੱਗ ਅਪਣਾਉਣਾ ਸ਼ੁਰੂ ਕਰ ਲੈਂਦਾ।
ਉਹਨੂੰ ਇਹ ਹੋ ਜਾਂਦਾ ਹੈ, ਕੁੜੀਆਂ ਨੂੰ ਖਾਸ ਕਰਕੇ, ਮੈਂ ਬਹੁਤ ਕੁੜੀਆਂ ਇੱਦਾਂ ਦੀਆਂ ਵੀ ਦੇਖੀਆਂ ਜਿਹੜੀਆਂ ਮੇਰੇ ਨਾਲ ਪੜ੍ਹਦੀਆਂ ਸੀਗੀਆਂ, ਉਹਨਾਂ ਨੂੰ ਇਹ ਹੁੰਦਾ ਸੀ ਵੀ ਚੱਲ ਅਸੀਂ ਤਾਂ ਔਖੇ ਸੌਖੇ BA ਬੂਏ ਕਰ ਲਈਏ ਤੇ ਫਿਰ ਸਾਡੇ ਮਾਪਿਆਂ ਨੇ ਮੁੰਡਾ ਦੇਖ ਕੇ ਸਾਡਾ ਵਿਆਹ ਕਰ ਦੇਣਾ।
ਬਿਲਕੁਲ ਬਿਲਕੁਲ।
ਪਰਿਵਾਰ ਵੀ ਸਾਡਾ, ਹੁਣ ਵੀ ਸਾਡੀ ਫੈਮਿਲੀ ਚੰਗੀ ਆ ਤੇ ਅੱਗੇ ਵੀ ਸਾਨੂੰ ਅਮੀਰ ਘਰ ਦੇ ਵਿੱਚ ਜਾਂ ਇੰਨੇ ਕੁ ਜੋਗਾ ਕੋਈ ਲੱਭ ਦੇਣਗੇ ਵੀ ਜਿਹੜਾ ਸਾਡਾ ਖਰਚਾ ਚੱਕ ਸਕੇ, ਹੈ ਨਾ?
ਅੱਗੇ ਵੀ ਸਾਨੂੰ ਚੰਗੀ ਲੈ ਦੇਣਗੇ। ਹੂੰ।
ਇਹ ਹੁੰਦਾ ਸੀ। ਪਰ ਅਸੀਂ ਜਦੋਂ ਆਪਣੇ ਘਰ ਦੇ ਹਾਲਾਤ ਦੇਖਦੇ ਸੀ, ਸਾਨੂੰ ਇਹ ਹੁੰਦਾ ਸੀ ਮਨ ਦੇ ਵਿੱਚ ਵੀ ਨਹੀਂ, ਅਸੀਂ ਤਾਂ ਵਿਆਹ ਹੀ ਉਦੋਂ ਕਰਵਾਉਣਾ ਜਦੋਂ ਅਸੀਂ ਆਪਣੇ ਪੈਰਾਂ 'ਤੇ ਖੜ੍ਹੇ ਹੋ ਗਏ, ਵੀ ਜਦੋਂ ਨੌਕਰੀ ਮਿਲ ਗਈ ਜਾਂ ਅਸੀਂ ਦੋ ਪੈਸੇ ਕਮਾਉਣ ਜੋਗੇ ਹੋ ਗਏ, ਉਹ ਤੋਂ ਬਾਅਦ ਵਿਆਹ ਸ਼ਾਦੀ ਬਾਰੇ ਸੋਚਣਾ।
ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ। ਦੇਖੋ, ਜਿਹੜੀ ਨਾ ਇੱਕ ਗਰੀਬੀ ਹੁੰਦੀ ਹੈ ਜਾਂ ਇੱਕ ਟਾਈਮ ਹੁੰਦਾ, ਇਨਸਾਨ ਨੇ ਜੇ ਉਹ ਸਮਾਂ ਕੱਟ ਲਿਆ ਨਾ, ਤਾਂ ਮੇਰੇ ਹਿਸਾਬ ਨਾਲ ਕਦੇ ਉਹਨੂੰ ਮਾਰ ਨਹੀਂ ਖਾਣੀ ਪਊਗੀ, ਕਿਉਂਕਿ ਉਹ ਅਗਰ ਮਾੜਾ ਟਾਈਮ ਕੱਟ ਸਕਦਾ ਨਾ, ਤਾਂ ਕਿਉਂਕਿ ਪੇਰੈਂਟਸ ਇਹੀ ਚੀਜ਼ਾਂ ਸਿਖਾਉਂਦੇ ਆਪਣੇ ਕਿ ਹਾਂ, ਤੁਸੀਂ ਇਹ ਚੀਜ਼ ਨੂੰ ਅਗਰ ਇੱਦਾਂ ਜਿਊਣਾ ਸਿੱਖ ਲਓ। ਹੁਣ ਆਪਾਂ ਦੇਖ ਲਓ ਕਿੰਨੀ ਗਰੀਬੀ ਕੱਟੀ ਹੈ। ਅੱਜ ਕੱਲ੍ਹ ਦੇ ਹਾਲਾਤ ਤਾਂ ਸਾਡੇ ਫਿਰ ਵੀ ਠੀਕ ਚੱਲ ਰਹੇ ਨੇ, ਅੱਜ ਤੋਂ ਪਹਿਲਾਂ ਵਾਲੇ ਸਮੇਂ 'ਚ ਕਿੰਨਾ ਔਖਾ ਹੁੰਦਾ ਸੀ।
ਦੇਖੋ, ਸਾਨੂੰ ਉਸ ਵਕਤ ਦੀ ਕਦਰ ਵੀ ਨਹੀਂ।
ਬਿਲਕੁਲ ਬਿਲਕੁਲ।
ਜਿਹਨੂੰ ਬਿਨਾਂ ਸਟਰਗਲ ਤੋਂ, ਬਿਨਾਂ ਮਿਹਨਤ ਤੋਂ ਕੋਈ ਵੀ ਚੀਜ਼ ਮਿਲਦੀ ਆ, ਉਹਨੂੰ ਉਸ ਚੀਜ਼ ਦੀ ਕਦਰ ਨਹੀਂ ਹੁੰਦੀ।
ਕਦਰ ਨਹੀਂ। ਤੇ ਇੱਕ ਚੀਜ਼ ਹੋਰ ਹੈ, ਦੇਖੋ, ਉਹ ਕੀ ਹੈ ਨਾ, ਆਪਾਂ ਅੱਗੇ ਆਪਣੀ ਪੀੜ੍ਹੀ ਨੂੰ ਉਹ ਚੀਜ਼ ਸਿਖਾ ਵੀ ਨਹੀਂ ਸਕਦੇ ਜਿਹਨੇ ਉਸ ਟਾਈਮ, ਉਹ ਟਾਈਮ 'ਚ ਆਪਣੇ, ਮਤਲਬ ਕਹਿ ਲਓ ਵੀ ਆਪਣੇ ਸਮੇਂ ਦੀ ਕਦਰ ਨਹੀਂ ਕੀਤੀ ਜਾਂ ਕੁਛ ਵੀ ਆ, ਉਹ ਗਰੀਬੀ ਨਹੀਂ ਦੇਖੀ ਜਿਹਨੇ ਅਮੀਰੀ 'ਚ ਦੇਖਿਆ, ਉਹ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਉਹ ਕੋਈ ਗਰੀਬ, ਮਤਲਬ ਗਰੀਬ ਪਰਿਵਾਰ ਨੂੰ ਬਿਲੋਂਗ ਕਰ ਰਹੀ ਹੈ ਕੁੜੀ, ਹੈ ਨਾ, ਅੱਗੇ ਵਿਆਹ ਗਰੀਬ ਪਰਿਵਾਰ 'ਚ ਹੋ ਗਿਆ ਜਾਂ ਨੋਰਮਲ ਫੈਮਿਲੀ 'ਚ ਹੋ ਗਿਆ, ਤਾਂ ਉਹ ਦੇਖੋ ਉਸ ਚੀਜ਼ ਦਾ ਉਹਨੂੰ ਮਤਲਬ ਇਹ ਹੁੰਦਾ ਕਿ ਹਾਂ ਵੀ ਮੈਂ ਨੋਰਮਲ ਫੈਮਿਲੀ 'ਚ ਕਿਉਂ ਗਈ ਹਾਂ, ਮਤਲਬ ਇਹ ਚੀਜ਼ਾਂ ਸੋਚਣ ਲੱਗ ਜਾਂਦੀ ਹੈ ਅਤੇ ਉਹ ਅੱਗੇ ਆਪਣੇ ਬੱਚਿਆਂ ਨੂੰ ਵੀ ਨਹੀਂ ਸਿਖਾ ਸਕਦੇ। ਇਸ ਲਈ ਆਪਣਾ ਪਿਛੋਕੜ ਬੇਸ਼ੱਕ ਸਾਡਾ ਅਮੀਰ ਆ, ਗਰੀਬ ਹੈ, ਸਾਨੂੰ ਮੇਰੇ ਹਿਸਾਬ ਨਾਲ ਆਉਣ ਵਾਲਾ ਸਮਾਂ ਸਾਨੂੰ ਉਹਦੇ ਲਈ ਆਪ ਵੀ ਸਟੈਂਡ ਕਰਨਾ ਚਾਹੀਦਾ।
ਦੇਖੋ, ਕਦਰਾਂ ਕੀਮਤਾਂ ਤਾਂ ਜਿਹੜੀਆਂ ਹੈਗੀਆਂ ਏ, ਉਹ ਤਾਂ ਅਮੀਰੀ ਗਰੀਬੀ ਨਾਲ ਸੰਬੰਧ ਤਾਂ ਹੋ ਸਕਦਾ ਹੈ, ਹੈ ਨਾ?
ਬਿਲਕੁਲ
ਪਰ ਉਹ ਜਿਹੜੀਆਂ ਚੀਜ਼ਾਂ ਉਹ ਤਾਂ ਅਸੀਂ ਸੰਭਾਲ ਕੇ ਰੱਖਣੀਆਂ, ਜੋ ਵਿਰਸਾ ਸਾਡਾ, ਹੈ ਨਾ?
ਬਿਲਕੁਲ। ਉਹੀ ਮੈਂ ਕਹਿ ਰਹੀ ਹਾਂ, ਉਹਨੂੰ ਅੱਗੇ ਉਹਨੂੰ ਆਪਣੇ ਆਪ 'ਤੇ ਸਟੈਂਡ ਕਰਨਾ ਚਾਹੀਦਾ, ਉਸ ਸਮੇਂ ਨੂੰ ਵੀ ਉਹ ਬਦਲ ਸਕਦੇ ਹੈ।
ਹਾਂ, ਜਿੰਨੀਆਂ ਜੀ।
ਹੈ ਨਾ। ਅਤੇ ਬਾਕੀ ਚਲੋ, ਬਾਕੀ ਸਭ ਦੇ ਹੈ ਨਾ ਆਪਣੇ ਆਪਣੇ ਵਿਊਜ਼ ਹੁੰਦੇ ਨੇ ਕਿ ਆਪਣਾ ਕੀ ਕਹਿਣਾ ਜਾਂ ਕੀ ਨਹੀਂ, ਹੈ ਨਾ।
ਤੇ ਮੈਂ ਉਹੀ ਤੁਹਾਡੇ ਨਾਲ ਗੱਲ ਕਰ ਰਹੀ ਹਾਂ। ਮੇਰੀ ਬੇਟੀ ਹੈ, ਜੇ ਕਿਤੇ ਜਾਣਾ ਹੋਊਗਾ, ਬੜੀ ਸੋਹਣੀ, ਮੰਮੀ ਤੁਸੀਂ ਆਹ ਕੱਪੜੇ ਪਾਓ, ਆਹ ਸੂਟ ਪਾਓ, ਉਹਨੂੰ ਬੜਾ ਇਹਨਾਂ ਚੀਜ਼ਾਂ ਦਾ ਰਹਿੰਦਾ ਹੈ, ਹੈ ਨਾ?
ਜੀ ਜੀ। ਬੱਚਿਆਂ ਨੂੰ ਹੁੰਦਾ, ਹਾਂ, ਇਹ ਚੀਜ਼ ਮੈਂ ਵੀ ਤੁਹਾਡੀ ਬੇਟੀ ਦੀ ਨੋਟ ਕਰੀ।
ਤੁਸੀਂ ਮੰਮੀ ਆਹੀ ਸੂਟ ਉੱਦਣ ਪਾਇਆ ਸੀ, ਆ ਤੁਸੀਂ ਫੇਰ ਪਾ ਲਿਆ। ਮੈਂ ਕਿਹਾ ਕੋਈ ਫਰਕ ਨਹੀਂ ਪੈਂਦਾ। ਮੈਨੂੰ ਕਹੂੰਗੀ ਨਹੀਂ ਫਰਕ ਪੈਂਦਾ ਏ। ਮੈਂ ਕਿਹਾ ਨਹੀਂ ਪੈਂਦਾ। ਕਹਿੰਦੀ ਮੰਮਾ ਸਭ ਨੇ ਵਧੀਆ ਵਧੀਆ ਸੂਟ ਪਾਏ ਹੁੰਦੇ ਇੱਦਾਂ। ਮੈਂ ਕਿਹਾ ਬੇਟਾ ਇੰਨਾ ਕਿਸੇ ਕੋਲ ਟਾਈਮ ਨਹੀਂ ਹੁੰਦਾ। ਕਹਿੰਦੀ ਕਿਉਂ ਨਹੀਂ ਟਾਈਮ ਹੁੰਦਾ? ਮੈਂ ਕਿਹਾ ਜਿਨ੍ਹਾਂ ਨੇ ਵਧੀਆ ਵਧੀਆ ਸੂਟ ਪਾਏ ਹੁੰਦੇ, ਉਹਨਾਂ ਦਾ ਧਿਆਨ ਤਾਂ ਆਪਣੇ ਵਧੀਆ ਸੂਟਾਂ 'ਤੇ ਹੀ ਹੁੰਦਾ ਕਿ ਸਾਡਾ ਸੂਟ ਨੂੰ ਕੌਣ ਨੋਟ ਕਰ ਰਿਹਾ।
ਅੱਛਾ, ਇੱਕ ਚੀਜ਼ ਹੋਰ ਹੈ, ਇੱਕ ਚੀਜ਼ ਹੋਰ ਹੈ, ਲੇਡੀਜ਼ 'ਚ ਇਹ ਚੀਜ਼ ਹੁੰਦੀ ਹੈ ਕਿ ਹਾਂ ਮੇਰਾ ਇਹ ਸੂਟ ਹੈ, ਈਵਨ ਕਿ ਅਸੀਂ ਵੀ ਆ, ਆਪਾਂ ਕਿਸੇ ਹੋਰ ਨੂੰ ਨਹੀਂ ਕਹਿ ਰਹੇ ਕਿ ਇਹ ਸੂਟ ਮੇਰਾ ਰਿਪੀਟ ਹੋ ਰਿਹਾ, ਇਹ ਚੀਜ਼ ਮੇਰੀ ਰਿਪੀਟ, ਪਰ ਜੈਂਟਸ ਦਾ ਕੁਝ ਹੁੰਦਾ ਹੀ ਨਹੀਂ ਵਿਚਾਰਿਆਂ ਦਾ।
ਮੈਂ ਪਰ ਇਹ ਨਾ ਉਹਨਾਂ ਦੇ ਤਾਂ ਉਹੀ ਪੈਂਟ ਸ਼ਰਟ ਉਹੀ ਹੈ ਨਾ।
ਜੇ ਇੱਕ ਪੈਂਟ ਨੂੰ 10 ਵਾਰੀ ਵੀ ਪਾ ਲਵੇ, ਕਿਸੇ ਨੂੰ ਇਹ ਨਹੀਂ ਪਤਾ ਲੱਗਦਾ ਵੀ ਹਾਂ ਵੀ ਉਹ ਪੈਂਟ ਚੇਂਜ ਵੀ ਹੈ ਜਾਂ ਨਹੀਂ, ਹੈ ਨਾ।
ਹਾਂ, ਪਰ ਮੈਂ ਇੱਕ ਗੱਲ ਹੋਰ ਆ, ਪਰ ਇਹ ਕਿਸੇ ਉਮਰ ਤੱਕ, ਹੱਦ ਤੱਕ ਲੇਡੀਜ਼ ਦੇ ਵਿੱਚ ਇਹ ਗੱਲ ਹੁੰਦੀ ਹੈ ਨਾ।
ਬਿਲਕੁਲ
ਪਹਿਲਾਂ ਪਹਿਲਾਂ ਮੈਨੂੰ ਦੇਖੋ, ਜਿੱਦਾਂ ਦੇ ਹਾਲਾਤਾਂ 'ਚੋਂ ਮੈਂ ਨਿਕਲੀ, ਮੈਂ ਤੁਹਾਨੂੰ ਦੱਸਿਆ ਹੀ ਆ। ਪਹਿਲਾਂ ਵੈਸੇ ਸ਼ੌਂਕ ਨਹੀਂ ਸੀ ਹੁੰਦਾ, ਜਾਂ ਦਿਲ ਕਰਦਾ ਸੀਗਾ, ਪੈਸੇ ਨਹੀਂ ਸੀ ਹੁੰਦੇ।
ਬਿਲਕੁਲ ਬਿਲਕੁਲ।
ਜੀ ਕਰਦਾ ਸੀ ਵੀ ਅਸੀਂ ਨਵੇਂ ਨਵੇਂ ਕੱਪੜੇ ਸਵਾਈਏ, ਮਹਿੰਗੇ ਤੋਂ ਮਹਿੰਗੇ ਅਸੀਂ ਵੀ ਸੂਟ ਪਾਈਏ, ਜਿੱਦਾਂ ਸਾਡੀਆਂ ਸਹੇਲੀਆਂ ਪਾ ਰਹੀਆਂ ਆ ਰਹੀਆਂ, ਉੱਦਾਂ ਦੀ ਅਸੀਂ ਜੁੱਤੀਆਂ ਵੀ ਖਰੀਦੀਏ, ਸੂਟ ਵੀ ਲਈਏ।
ਜੀ ਜੀ ਜੀ।
ਪਰ ਉਦੋਂ ਪੈਸੇ ਨਹੀਂ ਸੀ ਹੁੰਦੇ, ਹੈ ਨਾ, ਆਪਣਾ ਮਨ ਮਾਰ ਲੈਂਦੇ ਸੀ।
ਜਦੋਂ ਸਭ ਕੁਝ ਹੁੰਦਾ ਹੈ ਉਦੋਂ ਵੈਸੇ ਨਹੀਂ ਮਨ ਕਰਦਾ।
ਮਨ ਮਾਰ ਲੈਂਦੇ ਸੀ। ਉਹ ਤੋਂ ਬਾਅਦ ਚਲੋ ਨੌਕਰੀ ਵੀ ਲੱਗ ਗਏ, ਵਿਆਹ ਵੀ ਹੋ ਗਏ, ਜ਼ਿੰਮੇਵਾਰੀਆਂ 'ਚ ਆ ਗਏ। ਉਦੋਂ ਫਿਰ ਉਸੇ ਤਰ੍ਹਾਂ ਦਾ ਮਨ ਬਣ ਗਿਆ ਕਿ ਨਹੀਂ, ਚਲੋ ਇੱਥੋਂ ਵੀ ਪੈਸੇ ਬਚਾ ਲਈਏ, ਇੱਥੋਂ ਵੀ ਬਚਾ ਲਈਏ, ਕਿਉਂ ਫਜ਼ੂਲ ਖਰਚੀ ਕਰਨੀ, ਹਾਲੇ ਹੈਗੇ ਆ, ਹਾਲੇ ਹੈਗੇ ਆ।
ਬਿਲਕੁਲ ਬਿਲਕੁਲ। ਅੱਛਾ, ਇਹ ਚੀਜ਼ ਬਹੁਤ ਹੁੰਦੀ ਆ ਆਪਾਂ ਨੂੰ ਕਿ ਆਪਾਂ ਨੇ ਇੰਨੇ ਕੁ ਪੈਸੇ ਬਚਾ ਕੇ ਆਪਾਂ ਆਹ ਚੀਜ਼ ਬਣਾ ਲਈਏ, ਆਹ ਚੀਜ਼ ਬਣਾ ਲਈਏ।
ਤੇ ਹਾਂ,
ਇਹ ਆਪਣਾ ਸਾਡੇ ਆਪਣੀ ਜਿਹੜੀ ਲੇਡੀਜ਼ ਵਿੰਗ ਹੈ ਨਾ ਜਿਹੜੀ, ਇਹ 'ਚ ਇਹ ਚੀਜ਼ ਹੁੰਦੀ ਜ਼ਰੂਰ ਹੈ।
ਹਾਂਜੀ, ਵੀ ਮੈਨੂੰ ਕਈ ਵਾਰ ਇੱਦਾਂ ਲੱਗਦਾ ਹੁੰਦਾ ਸੀ ਵੀ ਕਾਹਨੂੰ ਫਜ਼ੂਲ ਖਰਚੀ ਕਰਨੀ ਹੈ, ਚੱਲ ਜੇ ਸਰਦਾ ਤਾਂ ਸਾਰ ਲਓ।
ਹੈ। ਬਿਲਕੁਲ।
ਤੇ ਹੁਣ ਕਈ ਵਾਰ ਹੁਣ ਵੀ ਇੱਦਾਂ ਹੁੰਦਾ ਹੈ ਵੀ ਚੱਲ ਮੇਰੇ ਕੋਲ ਹੈਗੇ ਆ ਹਾਲੇ, ਤੇ ਮੇਰੀ ਜਿਹੜੀ ਬੇਟੀ ਆ ਉਹ ਕਈ ਵਾਰ ਅੜ ਜੂਗੀ, ਮੰਮੀ ਨਹੀਂ, ਤੁਸੀਂ ਸੂਟ ਲਵੋ ਨਵਾਂ, ਹੁਣ ਤੁਸੀਂ ਫਲਾਣੇ ਥਾਂ ਫੰਕਸ਼ਨ, ਤੁਸੀਂ ਨਵਾਂ ਸੂਟ ਲੈ ਲਓ ਜਾਂ ਇੱਦਾਂ, ਹੈ ਨਾ। ਫਿਰ ਮੈਂ ਕਈ ਵਾਰ ਇਹਨੂੰ ਵੀ ਸਮਝਾਉਂਦੀ ਹੁੰਦੀ ਹਾਂ, ਮੈਂ ਕਿਹਾ ਬੱਚੇ ਵੀ ਸਾਨੂੰ ਜਿੱਥੋਂ ਸਰਦਾ ਹੁੰਦਾ ਨਾ ਉੱਥੋਂ ਸਾਰ ਲੈਣਾ ਚਾਹੀਦਾ ਹੈ, ਫਜ਼ੂਲ ਖਰਚੀ ਨਹੀਂ।
ਜੀ ਜੀ। ਹੂੰ। ਪਰ ਅੱਜ ਕੱਲ੍ਹ ਨਾ ਕਹਿੰਦੇ ਬੱਚਿਆਂ ਨੂੰ ਵੀ ਥੋੜ੍ਹਾ ਇਹ ਕਰੇਜ਼ ਹੁੰਦਾ ਕਿ ਸਾਡੇ ਪੇਰੈਂਟਸ ਦੀ ਜਿਹੜੀ ਦਿੱਖ ਹੈ ਉਹ ਅਲੱਗ ਦਿਖੇ, ਫਿਰ ਸਾਨੂੰ ਉਹਨਾਂ ਦੀ ਖੁਸ਼ੀ ਲਈ ਵੀ ਸਭ ਕੁਝ ਕਰਨਾ ਪੈਂਦਾ ਹੈ ਨਾ, ਇਹ ਚੀਜ਼ਾਂ ਵੀ ਹੈ।
ਜੀ। ਹਾਂਜੀ, ਇਹ ਤਾਂ ਹੈ। ਇਹ ਜਿੱਦਾਂ ਸਾਨੂੰ ਹੁੰਦਾ ਵੀ ਸਾਡੇ ਬੱਚੇ ਆ, ਵੀ ਉਹਨਾਂ ਦੀ ਅਸੀਂ ਰੀਝ ਹਰ ਇੱਕ ਪੂਰੀ ਕਰੀਏ।
ਚਲੋ। ਬਿਲਕੁਲ ਬਿਲਕੁਲ। ਕੁਝ ਅੱਛਾ, ਇਸ ਚੀਜ਼ ਹੋਰ ਹੈ ਕਿ ਕੁਝ ਪੇਰੈਂਟਸ ਜਿੱਦਾਂ ਆਪਣੇ ਬੱਚਿਆਂ ਵਾਸਤੇ ਸੋਚਦੇ ਆ, ਉੱਦਾਂ ਹੀ ਬੱਚਿਆਂ ਨੂੰ ਦੇਖ ਕੇ ਨਾ ਉਹ ਚੀਜ਼ ਆਪਣੇ ਮਨ 'ਚ ਆ ਜਾਂਦੀ ਕਿ ਮੇਰੇ ਪੇਰੈਂਟਸ ਮੇਰੇ ਲਈ ਅਗਰ ਇਹ ਚੀਜ਼ ਬਹੁਤ ਹੁੰਦੀ ਆ ਆਪਾਂ ਨੂੰ ਕਿ ਆਪਾਂ ਨੇ ਇੰਨੇ ਕੁ ਪੈਸੇ ਬਚਾ ਕੇ ਆਪਾਂ ਆਹ ਚੀਜ਼ ਬਣਾ ਲਈਏ, ਆਹ ਚੀਜ਼ ਬਣਾ ਲਈਏ।
ਹਾਲੇ ਹੈਗੇ ਆ। ਤੇ ਹਾਂ,
ਇਹ ਆਪਣਾ ਸਾਡੇ ਆਪਣੀ ਜਿਹੜੀ ਲੇਡੀਜ਼ ਵਿੰਗ ਹੈ ਨਾ ਜਿਹੜੀ, ਇਹ 'ਚ ਇਹ ਚੀਜ਼ ਹੁੰਦੀ ਜ਼ਰੂਰ ਹੈ।
ਹਾਂਜੀ, ਵੀ ਮੈਨੂੰ ਕਈ ਵਾਰ ਇੱਦਾਂ ਲੱਗਦਾ ਹੁੰਦਾ ਸੀ ਵੀ ਕਾਹਨੂੰ ਫਜ਼ੂਲ ਖਰਚੀ ਕਰਨੀ ਹੈ, ਚੱਲ ਜੇ ਸਰਦਾ ਤਾਂ ਸਾਰ ਲਓ।
ਹੈ। ਬਿਲਕੁਲ।
ਤੇ ਹੁਣ ਕਈ ਵਾਰ ਹੁਣ ਵੀ ਇੱਦਾਂ ਹੁੰਦਾ ਹੈ ਵੀ ਚੱਲ ਮੇਰੇ ਕੋਲ ਹੈਗੇ ਆ ਹਾਲੇ, ਤੇ ਮੇਰੀ ਜਿਹੜੀ ਬੇਟੀ ਆ ਉਹ ਕਈ ਵਾਰ ਅੜ ਜੂਗੀ, ਮੰਮੀ ਨਹੀਂ, ਤੁਸੀਂ ਸੂਟ ਲਵੋ ਨਵਾਂ, ਹੁਣ ਤੁਸੀਂ ਫਲਾਣੇ ਥਾਂ ਫੰਕਸ਼ਨ, ਤੁਸੀਂ ਨਵਾਂ ਸੂਟ ਲੈ ਲਓ ਜਾਂ ਇੱਦਾਂ, ਹੈ ਨਾ। ਫਿਰ ਮੈਂ ਕਈ ਵਾਰ ਇਹਨੂੰ ਵੀ ਸਮਝਾਉਂਦੀ ਹੁੰਦੀ ਹਾਂ, ਮੈਂ ਕਿਹਾ ਬੱਚੇ ਵੀ ਸਾਨੂੰ ਜਿੱਥੋਂ ਸਰਦਾ ਹੁੰਦਾ ਨਾ ਉੱਥੋਂ ਸਾਰ ਲੈਣਾ ਚਾਹੀਦਾ ਹੈ, ਫਜ਼ੂਲ ਖਰਚੀ ਨਹੀਂ।
ਜੀ ਜੀ। ਹੂੰ। ਪਰ ਅੱਜ ਕੱਲ੍ਹ ਨਾ ਕਹਿੰਦੇ ਬੱਚਿਆਂ ਨੂੰ ਵੀ ਥੋੜ੍ਹਾ ਇਹ ਕਰੇਜ਼ ਹੁੰਦਾ ਕਿ ਸਾਡੇ ਪੇਰੈਂਟਸ ਦੀ ਜਿਹੜੀ ਦਿੱਖ ਹੈ ਉਹ ਅਲੱਗ ਦਿਖੇ, ਫਿਰ ਸਾਨੂੰ ਉਹਨਾਂ ਦੀ ਖੁਸ਼ੀ ਲਈ ਵੀ ਸਭ ਕੁਝ ਕਰਨਾ ਪੈਂਦਾ ਹੈ ਨਾ, ਇਹ ਚੀਜ਼ਾਂ ਵੀ ਹੈ।
ਜੀ। ਹਾਂਜੀ, ਇਹ ਤਾਂ ਹੈ। ਇਹ ਜਿੱਦਾਂ ਸਾਨੂੰ ਹੁੰਦਾ ਵੀ ਸਾਡੇ ਬੱਚੇ ਆ, ਵੀ ਉਹਨਾਂ ਦੀ ਅਸੀਂ ਰੀਝ ਹਰ ਇੱਕ ਪੂਰੀ ਕਰੀਏ।
ਚਲੋ। ਬਿਲਕੁਲ ਬਿਲਕੁਲ। ਕੁਝ ਅੱਛਾ, ਇਸ ਚੀਜ਼ ਹੋਰ ਹੈ ਕਿ ਕੁਝ ਪੇਰੈਂਟਸ ਜਿੱਦਾਂ ਆਪਣੇ ਬੱਚਿਆਂ ਵਾਸਤੇ ਸੋਚਦੇ ਆ, ਉੱਦਾਂ ਹੀ ਬੱਚਿਆਂ ਨੂੰ ਦੇਖ ਕੇ ਨਾ ਉਹ ਚੀਜ਼ ਆਪਣੇ ਮਨ 'ਚ ਆ ਜਾਂਦੀ ਕਿ ਮੇਰੇ ਪੇਰੈਂਟਸ ਮੇਰੇ ਲਈ ਅਗਰ ਇਹ ਕਰਦੇ ਤਾਂ ਮੈਂ ਵੀ ਉਹਨਾਂ ਵਾਸਤੇ ਇਹ ਚੀਜ਼ ਕਰਾਂ, ਹੈ ਨਾ।
ਜੀ।
ਕਦਰ ਮਤਲਬ ਕਰਦੇ ਨੇ, ਤੇ ਆਪਾਂ ਕਹਿ ਤਾਂ ਦਿੰਦੇ ਵੀ ਅੱਜ ਕੱਲ੍ਹ ਦੇ ਉਹਦੇ ਵਿੱਚ ਕਦਰ ਹੈ ਨਹੀਂ ਹੈ, ਪਰ ਕੁਛ ਹੱਦ ਤੱਕ ਹੈਗੀ ਵੀ ਹੈ।
ਹਾਂਜੀ।
ਹੈ ਨਾ।
ਨਹੀਂ ਹੈ, ਇਹ ਤਾਂ ਹੈ।
ਹਾਂਜੀ ਹਾਂਜੀ ਹਾਂ
ਇਹ ਇੱਕ ਰਿਸ਼ਤੇ ਮਤਲਬ ਇੱਦਾਂ ਦੇ ਹੈਗੇ ਆ ਮੋਹ ਮਮਤਾ ਦੇ, ਤੇ ਵਧੀਆ ਵੀ ਲੱਗਦੇ ਆ।
ਹਾਂਜੀ। ਬਿਲਕੁਲ ਬਿਲਕੁਲ। ਹੂੰ।
ਤੇ ਬਾਕੀ ਸਮੇਂ ਦੇ ਨਾਲ ਨਾਲ ਤਾਂ ਸਾਰਾ ਕੁਝ ਬਦਲਦਾ ਹੀ ਹੈ ਨਾ, ਬਦਲਦਾ ਰਹਿੰਦਾ ਹੈ।
ਅਸੀਂ ਵੀ ਇਹੀ ਕਵਾਂਗੇ ਕਿ ਸਮੇਂ ਦੀ ਕਦਰ ਕਰੋ, ਹਨਾ, ਤੇ ਰਿਸ਼ਤਿਆਂ ਦੀ ਕਦਰ ਕਰੋ।
ਰਿਸ਼ਤਿਆਂ ਦੀ ਸਿਰਫ ਕੱਪੜਿਆਂ ਨੂੰ ਦੇਖ ਕੇ ਕਿਸੇ ਦਾ ਅੰਦਾਜ਼ਾ ਨਾ ਲਗਾਓ, ਕੱਪੜਿਆਂ ਤੇ ਨਾ ਜਾਓ ਕਿ ਕਿਸੇ ਨੇ ਹਲਕੇ ਕੱਪੜੇ ਪਾਏ, ਕਿਸੇ ਨੇ ਮਹਿੰਗੇ ਪਾਏ ਆ। ਪਤਾ ਨਹੀਂ ਉਹਦਾ, ਜਿਹਨੇ ਹਲਕੇ ਕੱਪੜੇ ਵੀ ਪਾਏ,
ਉਹਦੇ ਹੁਨਰ ਨੂੰ ਦੇਖੋ, ਉਹਦੇ ਗੁਣ ਨੂੰ ਜਾਣੋ,
ਉਹਦਾ ਦਿਲ ਪਤਾ ਨਹੀਂ ਕਿੰਨਾ ਕੁ ਮਹਿੰਗਾ ਹੋਣਾ।
ਇਹ ਚੀਜ਼ਾਂ ਨੂੰ ਨੋਟ ਜ਼ਰੂਰ ਕਰੋ। ਆਪਾਂ ਨੂੰ ਕਿਸੇ ਵੀ ਟਾਈਮ ਕਿਸੇ ਦੀ ਵੀ ਲੋੜ ਪੈ ਸਕਦੀ ਹੈ।
ਹਾਂਜੀ।
ਆਪਣੇ ਆਪ ਤੇ ਘਮੰਡ ਨਾ ਕਰੋ। ਪਰ ਹਾਂ, ਇੱਕ ਚੀਜ਼ ਹੋਰ ਹੈ ਕਿ ਅਗਰ ਤੁਹਾਨੂੰ ਲੱਗ ਰਿਹਾ ਹੈ ਕਿ ਤੁਸੀਂ ਉਹ ਕਿਸੇ ਨੂੰ ਮਤਲਬ ਜੱਜ ਗਲਤ ਕਰ ਰਹੇ ਹੋ, ਤਾਂ ਐਟਲੀਸਟ ਉਹਦੇ ਨਾਲ ਗੱਲਬਾਤ ਕਰਕੇ ਉਹਨੂੰ ਉਸ ਚੀਜ਼ ਬਾਰੇ ਦੱਸੋ। ਅਗਰ ਤੁਹਾਨੂੰ ਸੌਰੀ ਫੀਲ ਕਰਨੀ ਪੈਂਦੀ ਹੈ ਤਾਂ ਕੋਈ ਇਸ਼ੂ ਨਹੀਂ ਹੈ, ਬਹੁਤ ਵੱਡਾ ਇਸ਼ੂ ਨਹੀਂ ਹੈ।
ਕੱਪੜਿਆਂ ਤੇ ਕਿਸੇ ਦਾ ਅੰਦਾਜ਼ਾ ਨਾ ਲਗਾਓ,
ਕਿਸੇ ਦਾ ਦਿਲ ਨਾ ਦੁਖਾਓ ਵੀ ਹਾਂ ਤੂੰ ਇਦਾਂ ਦੀ ਚੀਜ਼ ਪਾਉਂਦਾ, ਤੂੰ ਉਦਾਂ ਦੀ। ਉਹਨਾਂ ਦਾ ਦਿਲ ਦੇਖੋ ਵੀ ਉਹ ਦਿਲ ਕਿੱਡਾ ਵੱਡਾ ਹੈ, ਕੀ ਉਹਨਾਂ ਦੇ ਵਿੱਚ ਕਰਨ ਦਾ ਜਜ਼ਬਾ ਕੀ ਹੈ, ਹੈ ਨਾ, ਉਹਨਾਂ ਦਾ ਹੁਨਰ ਕੀ ਹੈ, ਗੁਣ ਕੀ ਹੈ, ਇਹਨਾਂ ਚੀਜ਼ਾਂ ਨੂੰ ਜ਼ਰੂਰ ਦੇਖੋ। ਅਸੀਂ ਇਹੀ ਕਵਾਂਗੇ। ਠੀਕ ਹੈ ਜੀ।
ਚਲੋ ਫਿਰ ਮਿਲਾਂਗੇ ਅਗਲੇ ਕਿਸ ਐਪੀਸੋਡ ਦੇ ਵਿੱਚ ਪ੍ਰੋਗਰਾਮ
ਜੀ, ਕੁਝ ਤੇਰੀਆਂ ਕੁਝ ਮੇਰੀਆਂ
ਦੇ ਵਿੱਚ। ਅਮਨਦੀਪ, ਮਨਦੀਪ ਰਿੰਪੀ।
ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂਜੀ।